ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਅੱਜ nangal ਤੋਂ ਇੱਕ ਬਹੁਤ ਹੀ ਦਰਦਨਾਕ ਅਤੇ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ, ਜੋ ਬਿਜਲੀ ਦੇ ਹਾਈ ਟੈਂਸ਼ਨ ਤਾਰਾਂ ਦੇ ਨਾਲ ਜੁੜੀ ਗੰਭੀਰ ਲਾਪਰਵਾਹੀ ਵੱਲ ਇਸ਼ਾਰਾ ਕਰਦੀ ਹੈ। nangal ਦੇ ਮੁਹੱਲਾ ਪੁਰਾਣਾ ਗੁਰਦੁਆਰਾ ਦਾ ਰਹਿਣ ਵਾਲਾ ਇੱਕ ਨੌਜਵਾਨ, ਜੋ ਕਿ ਨਵੇਂ ਬਣ ਰਹੇ ਮਕਾਨ ਦੀ ਛੱਤ ਉੱਤੇ ਕੰਮ ਕਰ ਰਿਹਾ ਸੀ। ਉਸ ਦਾ ਕੰਮ ਸੀ ਛੱਤ ਉੱਤੇ ਪਾਣੀ ਦੀ ਤਰਾਈ ਕਰਨਾ, ਤਾਂ ਜੋ ਨਵੀਂ ਪਾਈ ਗਈ ਛੱਤ ਦੀ ਕੰਕਰੀਟ ਨੂੰ ਸਮੇਂ ਤੇ ਸਿੰਚਿਆ ਜਾ ਸਕੇ। ਪਰ ਕੁਝ ਹੀ ਸਕਿੰਟਾਂ ਦੇ ਵਿੱਚ ਰੋਜ਼ਮਰਰਾ ਦਾ ਇਹ ਕੰਮ ਜਾਨਲੇਵਾ ਹਾਦਸੇ ਦੇ ਵਿੱਚ ਬਦਲ ਗਿਆ। ਜਿਵੇਂ ਹੀ ਬਿਲਾਲ ਨੇ ਪਾਈਪ ਨਾਲ ਪਾਣੀ ਪਾਣਾ ਸ਼ੁਰੂ ਕੀਤਾ, ਅਚਾਨਕ ਪਾਣੀ ਦੀ ਧਾਰ ਦਾ ਰੁਖ ਬਦਲ ਗਿਆ ਤੇ ਉਹ ਸਿੱਧਾ ਨੇੜੇ ਤੋਂ ਲੰਘ ਰਹੇ ਹਾਈ ਟੈਂਸ਼ਨ ਬਿਜਲੀ ਦੇ ਤਾਰਾਂ ਦੇ ਨਾਲ ਜਾ ਟਕਰਾਇਆ। ਪਾਣੀ ਇੱਕ ਬਹੁਤ ਤੇਜ਼ ਬਿਜਲੀ ਸੰਚਾਲਕ ਹੁੰਦਾ ਹੈ ਅਤੇ ਕੁਝ ਹੀ ਪਲਾਂ ਦੇ ਵਿੱਚ ਕਰੰਟ ਪਾਣੀ ਦੀ ਧਾਰ ਰਾਹੀਂ ਬਿਲਾਲ ਦੇ ਸਰੀਰ ਦੇ ਵਿੱਚ ਦਾਖਲ ਹੋ ਗਿਆ। ਚਸ਼ਮਦੀਦਾਂ ਦੇ ਮੁਤਾਬਿਕ ਇੱਕ ਜ਼ੋਰਦਾਰ ਧਮਾਕੇ ਵਰਗੀ ਆਵਾਜ਼ ਆਈ, ਜਿਸ ਤੋਂ ਬਾਅਦ ਬਿਲਾਲ ਛਟਪਟਾਉਂਦਾ ਹੋਇਆ ਛੱਤ ਤੋਂ ਹੇਠਾਂ ਡਿੱਗ ਗਿਆ। ਡਿੱਗਦੇ ਹੀ ਉਸ ਦੀ ਹਾਲਤ ਗੰਭੀਰ ਹੋ ਚੁੱਕੀ ਸੀ। ਘਟਨਾ ਦੀ ਖਬਰ ਫੈਲਦਿਆਂ ਹੀ ਆਲੇ ਦੁਆਲੇ ਦੇ ਲੋਕ ਦੌੜੇ ਅਤੇ ਤੁਰੰਤ ਉਸ ਨੂੰ ਸਿਵਲ ਹਸਪਤਾਲ nangal ਪਹੁੰਚਾਇਆ ਗਿਆ। ਡਾਕਟਰਾਂ ਨੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ, ਪਰ ਬਿਜਲੀ ਦੇ ਤੇਜ਼ ਕਰੰਟ ਦੇ ਨਾਲ ਸਰੀਰ ਬੁਰੀ ਤਰ੍ਹਾਂ ਝੁਲਸ ਚੁੱਕਾ ਸੀ। ਹਾਲਤ ਨਾਜ਼ੁਕ ਵੇਖਦਿਆਂ ਬਿਨਾਂ ਦੇਰੀ ਕੀਤੇ ਉਸ ਨੂੰ ਚੰਡੀਗੜ੍ਹ ਸੈਕਟਰ 32 ਹਸਪਤਾਲ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਮੌਨਸੂਨ ਦੇ ਦੌਰਾਨ ਹਾਈ ਟੈਂਸ਼ਨ ਤਾਰਾਂ ਦੇ ਵਿੱਚ ਬਿਜਲੀ ਦੀ ਸਪਲਾਈ ਹੋਰ ਵੀ ਤੇਜ਼ ਹੋ ਜਾਂਦੀ ਹੈ। ਮੀਂਹ ਅਤੇ ਨਮੀ ਦੇ ਕਾਰਨ ਆਲੇ ਦੁਆਲੇ ਦੇ ਵਾਤਾਵਰਨ ਕਰੰਟ ਨੂੰ ਫੈਲਾਉਣ ਦੇ ਵਿੱਚ ਯੋਗ ਹੋ ਜਾਂਦੇ ਹਨ। ਅਜਿਹੇ ਦੇ ਵਿੱਚ ਥੋੜੀ ਜਿਹੀ ਲਾਪਰਵਾਹੀ ਵੀ ਜਾਨਲੇਵਾ ਸਾਬਤ ਹੋ ਸਕਦੀ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਸਾਡੇ ਕੋਲ ਅੱਜ 10 ਤਰੀਕ ਨੂੰ ਇੱਕ 9:50 ਤੇ ਕੇਸ ਆਇਆ ਸੀ, ਜਿਸ ਵਿੱਚ 20 ਸਾਲ ਦਾ ਇੱਕ ਮੁੰਡਾ ਹੈ ਬਿਲਾਲ ਨਾਮ ਦਾ, ਜਿਸ ਨੇ ਦੱਸਿਆ ਕਿ ਸ਼ਰਮਾ ਸਟੋਰ ਵਿੱਚ ਉਹ ਲੇਬਰਰ ਸੀ, ਕਿਤੇ ਕੰਮ ਕਰ ਰਿਹਾ ਸੀ, ਉਸ ਨੂੰ ਕਰੰਟ ਲੱਗਿਆ, ਜਿਸ ਕਰਕੇ ਉਹ ਕਰੰਟ ਲੱਗਣ ਤੋਂ ਬਾਅਦ 10 ਫੁੱਟ ਦੀ ਉਚਾਈ ਤੋਂ ਥੱਲੇ ਡਿੱਗ ਗਿਆ। ਸਾਡੇ ਕੋਲ ਕੇਸ ਆਇਆ ਸੀ ਤੇ ਉਸਦੇ ਪੇਸ਼ੈਂਟ ਹਜੇ ਤਾਂ ਆਪਣਾ ਖਤਰੇ ਤੋਂ ਬਾਹਰ ਹੈ। ਅਸੀਂ ਉਹਨੂੰ ਫਸਟ ਏਡ ਵਗੈਰਾ ਦਿੱਤੀ ਹੈ, ਪਰ ਉਸਨੂੰ ਅੱਗੇ ਰੈਫਰ ਕਰਨਾ ਪਏਗਾ, ਕਿਉਂਕਿ ਕਰੰਟ ਲੱਗਣ ਕਰਕੇ ਪੇਸ਼ੈਂਟ ਦੀ ਜਿਹੜੀ ਬਾਡੀ ਤੇ ਬਰਨਸ ਵੀ ਹੈਗੇ ਨੇ ਤੇ ਉਹਦੇ ਬੜਾ ਉਰੇ ਤੋਂ ਮੱਥੇ ਤੇ ਵੀ ਡਿੱਗਣ ਕਰਕੇ ਬਹੁਤ ਗਹਿਰੀ ਚੋਟ ਲੱਗੀ ਹੋਈ ਸੀ। ਉਹਦਾ ਆਪਾਂ ਇਨੀਸ਼ੀਅਲ ਫਸਟ ਏਡ ਇਹਨਾਂ ਨੂੰ ਕਰਤੀ ਹੈ, ਪਰ ਫਿਰ ਵੀ ਇਹਨਾਂ ਨੂੰ ਅੱਗੇ ਰੈਫਰ ਕਰਨਾ ਪਏਗਾ, ਕਿਉਂਕਿ ਕਈ ਵਾਰ ਕਰੰਟ ਲੱਗਣ ਵਾਲੇ ਮਰੀਜ਼ਾਂ ਦੀ ਬਾਅਦ 'ਚ ਤਬੀਅਤ ਵਿਗੜਦੀ ਹੈ। ਉਹ ਇਹਨਾਂ ਦੇ ਨਾਲ ਦਿਆਂ ਨੂੰ ਦੱਸ ਦਿੱਤਾ ਗਿਆ ਤੇ ਇਹਨਾਂ ਨੂੰ ਹੁਣ ਆਪਾਂ 32 ਰੈਫਰ ਕਰ ਰਹੇ ਹਾਂ ਚੰਡੀਗੜ੍ਹ। ਮੇਰਾ ਨਾਮ ਡਾਕਟਰ ਸੂਰਿਆ ਸ਼ਰਮਾ ਹੈ, ਮੈਂ ਆਪਣਾ ਸਿਵਲ ਹਸਪੀਟਲ nangal ਵਿੱਚ ਮੈਡੀਕਲ ਅਫਸਰ।